ਸਰ, ਕਿਹੜੀ ਜ਼ਮੀਨ ਨੂੰ ਲੈ ਕੇ ਪ੍ਰੈਸ ਕਾਨਫਰੰਸ ਕਰ ਰਹੇ ਹੋ? ਕੀ ਮਸਲਾ ਹੈ ਸਰ?
ਦੇਖੋ ਜੀ, ਹਰੀਹਰ ਝੋਕ ਦੀ 8.5 ਕਿੱਲੇ ਜ਼ਮੀਨ ਹੈ। ਉਹ ਰਾਜਸਥਾਨ ਗਵਰਨਮੈਂਟ ਦੀ ਸੀ, ਪਿਛਲੇ ਦਿਨੀ ਪਰਮਿਸ਼ਨ ਗਵਰਨਮੈਂਟ ਦੀ ਜਿਹੜੀ ਸਰਕਾਰ ਨੇ ਕਰ ਲਈ ਸੀਗੀ। ਜਿਹੜੇ ਉੱਥੇ ਲਗਭਗ 9 ਪਰਿਵਾਰ ਉਹ 8.5 ਕਿੱਲਿਆਂ ਨੂੰ ਵਾਹ ਰਹੇ ਆ, ਲਗਭਗ 60 ਸਾਲ ਤੋਂ ਵਾਹ ਰਹੇ ਆ। ਉਹਨਾਂ ਬੰਦਿਆਂ ਦੇ ਨਾਂ ਗਰਦੌਰੀਆਂ, ਸਾਰਾ ਕੁਝ ਉਹਨਾਂ ਦੇ ਨਾਂ ਤੇ ਆ। ਜਿਹੜਾ ਪਿਛਲੇ ਦਿਨ ਐਮਐਲਏ ਦਹੀਏ ਨੇ ਚਿੱਠੀ ਕਢਾ ਕੇ ਲਿਆਂਦੀ ਸੀਗੀ, ਚਿੱਠੀ ਕਢਾ ਕੇ ਉਹ ਜ਼ਮੀਨ ਠੇਕੇ ਚੁਕੌਤੇ ਤੇ ਵਾਟਰ ਬਿਲਟ ਤੇ ਦੇਣ ਦੀ ਗੱਲ ਕੀਤੀ। ਹੌਲੀ ਹੌਲੀ ਜਿਹੜਾ ਉਹਦਾ ਸੇਕ ਹੈ ਉਹ ਹਰੀਹਰ ਝੋਕ ਪਿੰਡ ਦੇ ਵਿੱਚ ਪਹੁੰਚਿਆ। ਉਸ ਜ਼ਮੀਨ ਨੂੰ ਇਹਨਾਂ ਕੱਲ੍ਹ ਦੀ ਡੇਟ ਦਿੱਤੀ 30 ਤਰੀਕ ਨੂੰ ਕਿ ਅਸੀਂ ਉੱਥੇ ਕਬਜ਼ਾ ਲੈਣ ਜਾਵਾਂਗੇ, ਜੇ ਕਿ ਕਿਸਾਨ ਦੀ ਜ਼ਮੀਨ ਦੇ ਵਿੱਚ ਫਸਲ ਖੜੀ ਹੈ ਤੇ ਉਹਨੂੰ ਅਸੀਂ ਵਾਹ ਕੇ ਆਪਦਾ ਕਬਜ਼ਾ ਲਵਾਂਗੇ। ਪਰ ਅਸੀਂ ਕਿਸੇ ਵੀ ਕੀਮਤ ਤੇ ਜਿਹੜਾ ਇਹ ਜ਼ਮੀਨ ਨਹੀਂ ਜਾਣ ਦਿੱਤੀ ਜਾਏਗੀ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ, ਸਰਕਾਰ ਨੂੰ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਉੱਥੇ ਪ੍ਰਸ਼ਾਸਨ ਭੇਜਿਆ ਤੇ ਵੱਡੇ ਪੱਧਰ ਤੇ ਐਕਸ਼ਨ ਦੇ ਵਿੱਚ ਫਿਰੋਜ਼ਪੁਰ ਜਥੇਬੰਦੀ ਆਏਗੀ ਔਰ ਉੱਥੇ ਪ੍ਰਸ਼ਾਸਨ ਦਾ ਵੀ ਸਾਹਮਣਾ ਕਰੇਗੀ। ਔਰ ਜਿਹੜਾ ਡੀਸੀ ਦਫ਼ਤਰ ਲੱਗਾ ਹੈ ਧਰਨਾ ਹੈ, ਉਹ ਅਸੀਂ ਰੋਸ ਵੱਲੋਂ ਜਿਹੜਾ ਰੋਡ ਬਲੌਕ ਕਰਾਂਗੇ। ਜਦ ਤੱਕ ਪ੍ਰਸ਼ਾਸਨ ਇਸ ਗੱਲ ਤੋਂ ਪਿੱਛੇ ਨਹੀਂ ਹਟਦਾ, ਸਾਡਾ ਰੋਸ ਜਾਰੀ ਰਹੇਗਾ।
ਸਰ, ਇਸ ਤੋਂ ਇਲਾਵਾ ਹੋਰ ਵੀ ਕਈ ਜ਼ਮੀਨਾਂ ਨੇ ਜਿੱਥੇ ਮਗਰਮੱਛਾਂ ਦੇ ਕਬਜ਼ੇ ਕੀਤੇ ਹੋਏ, ਕਿ ਉਹਨਾਂ ਤੇ ਵੀ ਕਾਰਵਾਈ ਨੂੰ ਲੈ ਕੇ ਦਿੱਤਾ ਗਿਆ?
ਦੇਖੋ ਜੀ, ਅਸੀਂ ਤਾਂ ਹਰ ਰੋਜ਼ ਤੁਹਾਡੇ ਮਾਧਿਅਮ ਰਾਹੀਂ, ਇੱਕ ਤੁਸੀਂ ਸਾਡਾ ਮਾਧਿਅਮ ਹੋ ਜਿਹੜੀ ਗੱਲ ਸਰਕਾਰ ਤੱਕ ਪਹੁੰਚਾਉਂਦੇ ਹੋ, ਅਸੀਂ ਤਾਂ ਰੋਜ਼ ਇਸ ਗੱਲ ਨੂੰ ਪਿੱਟ ਕੇ ਰੱਖਦੇ ਹਾਂ ਕਿ ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹਨਾਂ ਨੇ ਬਹੁਤ ਵੱਡੇ ਵੱਡੇ ਮੂੰਹ ਟੱਡੇ ਨੇ, ਉਹ ਕਿਸਾਨਾਂ ਕੋਲ ਡਿਮਾਂਡਾਂ ਕਰਦੇ ਨੇ, ਜਦੋਂ ਉਹਨਾਂ ਦੀਆਂ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ ਫਿਰ ਟੇਢੇ ਢੰਗ ਦੀਆਂ ਕਾਰਵਾਈਆਂ ਕਰਾ ਕੇ ਉਹ ਕਿਸਾਨਾਂ ਤੋਂ ਜ਼ਮੀਨ ਖੋਹਣਾ ਚਾਹੁੰਦੇ ਨੇ।
ਸਰ, ਕਿਹੜੇ ਧਨਾਢ ਜਿਹੜੇ ਲੋਕ ਨੇ ਜਿਹੜਾ ਉਸ ਜ਼ਮੀਨਾਂ ਤੇ ਵੱਡੇ ਪੱਧਰ ਤੇ ਕਬਜ਼ੇ ਕੀਤੇ, ਕਿਸੇ 2-200 ਕਿੱਲੇ, 300 ਕਿੱਲੇ ਨੇ, ਕੀ ਉਹਨਾਂ ਤੇ ਕੋਈ ਹਜੇ ਤੱਕ ਪ੍ਰਸ਼ਾਸਨ ਨੇ ਜਾਂ ਬੀਐਸਐਫ ਨੇ ਕੋਈ ਕਾਰਵਾਈ ਨਹੀਂ ਕੀਤੀ?
ਅਸੀਂ ਇਹ ਗੱਲ ਕਰਦੇ ਹਾਂ ਕਿ ਜਿਹੜੇ ਕਿਸਾਨਾਂ ਦੀ ਅਸੀਂ ਲੜਾਈ ਲੜ ਰਹੇ ਹਾਂ, ਉਹ 5, 7, 8 ਕਿੱਲਿਆਂ ਦੀ ਲੜਾਈ ਲੜ ਰਹੇ ਹਾਂ।
ਸਰ, ਅੱਜ ਪ੍ਰੈਸ ਕਾਨਫਰੰਸ ਕਰਨਾ ਹੈ, ਕਿਸ ਮਾਮਲੇ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਰ, ਮੈਂ ਚਮਕੌਰ ਸਿੰਘ, ਪਿੰਡ ਝੋਕ ਹਰੀਹਰ ਦੇ ਰਹਿਣ ਵਾਲਾ। ਅੱਜ ਇੱਥੇ ਇੱਕ ਰਾਜਸਥਾਨ ਗਵਰਨਮੈਂਟ ਦੀ ਜਿਹੜੀ ਪ੍ਰੋਵਿੰਸ਼ੀਅਲ ਗਵਰਨਮੈਂਟ ਨੂੰ ਜ਼ਮੀਨ ਅਲਾਟ ਕੀਤੀ ਹੋਈ ਉਹਨਾਂ ਨੇ ਅੱਗੇ, ਉਹਦੇ ਸਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹਦੇ ਵਿੱਚ ਕੁੱਲ 8.5 ਕਿੱਲੇ ਜ਼ਮੀਨ ਹੈ ਲਗਭਗ। ਅਸੀਂ ਉਹਦੇ ਵਿੱਚ 9 ਪਰਿਵਾਰ ਖੇਤੀ ਕਰ ਰਹੇ ਹਾਂ, ਜਿਹੜੀ ਉਸ ਬੰਜਰ ਜ਼ਮੀਨ ਨੂੰ ਆਬਾਦ ਕੀਤਾ। ਕਿਸੇ ਦੇ ਕੋਲੇ 5 ਕਨਾਲਾਂ, ਕਿਸੇ ਦੇ ਕੋਲ 6 ਕਨਾਲਾਂ, ਤੇ ਸਰਕਾਰ ਉਹ ਜ਼ਮੀਨ ਖੋਹ ਕੇ ਐਮਐਲਏ ਦਹੀਏ ਦੇ ਕਹਿਣ ਦੇ ਉੱਤੇ ਸਾਨੂੰ ਉਸ ਜ਼ਮੀਨ ਚੋਂ ਬਾਹਰ ਕਰਦੇ ਆ। ਸਾਨੂੰ ਹੁਣ 30 ਤਰੀਕ ਦਾ ਅਲਟੀਮੇਟ ਦਿੱਤਾ ਗਿਆ ਹੈ ਕਿ ਉਸ ਦਿਨ ਨਿਸ਼ਾਨਦੇਹੀ ਕਰਕੇ ਤੁਹਾਡੀ ਫਸਲ ਨੂੰ ਵਾਹਿਆ ਜਾਊਗਾ। ਤੇ ਇਹ ਸਭ ਸਰਕਾਰਾਂ ਦੀਆਂ ਚਾਲਾਂ ਨੇ ਸਾਡੇ ਤੋਂ ਜ਼ਮੀਨ ਖੋਹਣ ਦੀਆਂ।
ਸਰ, ਇਹ ਜ਼ਮੀਨ ਤੁਸੀਂ ਕਿੰਨੇ ਸਮੇਂ ਤੋਂ ਜਿਹੜੇ ਉੱਥੇ ਵਾਹੁੰਦੇ ਆ ਰਹੇ ਹੋ?
ਅਸੀਂ ਸਰ ਇਹ ਜ਼ਮੀਨ 60 ਸਾਲਾਂ ਤੋਂ ਲਗਭਗ ਵਾਹ ਰਹੇ ਹਾਂ। ਬੰਜਰ ਜ਼ਮੀਨ ਨੂੰ ਆਬਾਦ ਕੀਤਾ, ਫਿਰ ਹੁਣ ਵਾਹੀਯੋਗ ਕੀਤਾ ਹੋਇਆ ਤੇ ਹੁਣ ਇਹਦੇ ਉੱਤੇ ਮੰਤਰੀਆਂ ਦੀਆਂ, ਸਰਕਾਰਾਂ ਦੀ ਅੱਖ ਹੈ।
ਅਗਰ ਕੱਲ੍ਹ ਨੂੰ ਕੋਈ ਐਕਸ਼ਨ ਲੈਂਦਾ ਤਾਂ ਕੀ ਕਾਰਵਾਈ ਤੁਹਾਡੇ ਵੱਲੋਂ, ਅਗਲਾ ਸਟੈਪ ਕੀ ਹੋਏਗਾ?
ਅਸੀਂ ਸਿੱਧੂਪੁਰ ਯੂਨੀਅਨ ਦਾ ਸਹਾਰਾ ਲਿਆ, ਪਹਿਲਾਂ ਤੋਂ ਹੀ ਉਹਨਾਂ ਨਾਲ ਜੁੜੇ ਹੋਏ ਹਾਂ ਤੇ ਅਸੀਂ ਕੱਲ੍ਹ ਨੂੰ ਆਪਦਾ ਪੂਰਾ ਤਿੱਖਾ ਸੰਘਰਸ਼ ਕਰਾਂਗੇ ਜੇ ਮਹਿਕਮੇ ਵੱਲੋਂ ਕੋਈ ਕਾਰਵਾਈ ਹੁੰਦੀ ਹੈ ਤਾਂ।
ਕੀ ਨਾਮ ਹੈ ਸਰ ਤੁਹਾਡਾ?
ਹਾਂਜੀ।
ਨਾਮ ਕੀ ਹੈ ਤੁਹਾਡਾ?
ਸਰਦਾਰ ਚਮਕੌਰ ਸਿੰਘ।
ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਸ ਦੇ ਵਿੱਚ ਚੌਕ ਹਰੀਹਰ ਦੀ 8 ਏਕੜ ਜ਼ਮੀਨ ਦਾ ਗੱਲ ਕਹੀ ਗਈ ਹੈਗੀ ਹੈ ਕਿ ਕਿਸਾਨ ਜਿਹੜੇ 60 ਸਾਲ ਤੋਂ ਬਾਹਰ ਹੈਗੇ ਸੀ, ਉਹ ਜ਼ਮੀਨ ਨੂੰ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੈਗਾ, ਤਾਂ ਜਿਸ ਦੇ ਐਲੀਗੇਸ਼ਨ ਜਿਹੜੀ ਹੈ ਤੁਹਾਡੇ ਤੇ ਲਗਾਏ ਗਏ ਹੈਗੇ ਨੇ। ਕੀ ਸਰ ਇਹਦੇ ਤੇ ਕਹਿਣਾ ਜੀ?
ਪਹਿਲੀ ਗੱਲ ਤਾਂ ਇਹ ਕਿ ਮੈਨੂੰ ਤੁਹਾਡੇ ਰਾਹੀਂ ਹੀ ਪਤਾ ਲੱਗਿਆ ਵੀ ਕੋਈ ਚੌਕ ਹਰੀਹਰ ਦੇ ਵਿੱਚ ਕੋਈ ਇਸ਼ੂ ਹੈਗਾ। ਇਹ ਮਸਲਾ ਮੇਰੇ ਧਿਆਨ ਦੇ ਵਿੱਚ ਨਹੀਂ ਹੈਗਾ। ਹਾਂ, ਕਿਸਾਨ ਯੂਨੀਅਨ ਸਿੱਧੂਪੁਰ ਜੋ ਹੈ, ਉਹਨਾਂ ਬਾਰੇ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਲਮੋਸਟ 32, 34 ਜਾਂ 35 ਦੇ ਕਰੀਬ ਜਥੇਬੰਦੀਆਂ ਨੇ। ਸਿਰਫ ਆਹੀ ਇੱਕ ਜਥੇਬੰਦੀ ਹੈਗੀ ਹੈ ਔਰ ਇਹਦੇ ਵਿੱਚ ਤਿੰਨ ਚਾਰ ਜਿਹੜੇ ਆਗੂ ਸਾਹਿਬਾਨ ਨੇ, ਉਹ ਸਿਰਫ ਮੇਰੀ ਛਵੀ ਨੂੰ, ਮੈਨੂੰ ਬਦਨਾਮ ਕਰਨ ਦੀ ਨੀਅਤ ਨਾਲ ਉਹ ਮੇਰੇ ਖਿਲਾਫ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਜਦਕਿ ਮੇਰਾ ਕਿਸੇ ਵੀ ਮੈਟਰ ਨਾਲ ਕੋਈ ਲਿੰਕ ਨਹੀਂ ਹੈਗਾ। ਮੈਨੂੰ ਲੱਗਦਾ ਕਿ ਇਹ ਹੁਣ ਮੇਰੇ ਹਲਕੇ ਦੇ ਵਿੱਚ ਹਰ ਇੱਕ ਪਿੰਡ-ਪਿੰਡ ਜਾ ਕੇ ਇਹ ਕੋਈ ਨਾ ਕੋਈ ਮੁੱਦਾ ਜਾਂ ਕੋਈ ਨਾ ਕੋਈ ਇਸ਼ੂ ਲੱਭਣ ਲੱਗ ਪਏ ਨੇ ਵੀ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਐਮਐਲਏ ਨਾਲ ਕਨੈਕਟ ਕਰਕੇ ਉਹਨੂੰ ਬਦਨਾਮ ਕੀਤਾ ਜਾਵੇ। ਮੈਂ ਸਿਰਫ ਇੱਕ ਗੱਲ ਕਹੂੰਗਾ ਕਿ ਇਹ ਬਹੁਤ ਹੀ ਨੀਚ ਹਰਕਤਾਂ ਤੇ ਆਏ ਹੋਏ ਨੇ ਔਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਕੌਣ ਸਹੀ ਔਰ ਕੌਣ ਗਲਤ ਹੈ।
ANTV ਪੰਜਾਬੀ, ਗੱਲ ਹੱਕ ਦੀ, ਗੱਲ ਸੱਚ ਦੀ।